ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਦੇ ਬਿਲਕੁਲ ਨਾਲ ਲੱਗਦਾ ਪਿੰਡ ਦੋਸਤੋ ਰਸੂਲਪੁਰ ਨਹਿਰਾਂ। ਅਲਾਦੀਨਪੁਰ ਪਿੰਡ ਬਿਲਕੁਲ ਲਾਗੇ ਆ। ਦੁਗਲਵਾਲਾ, ਝੰਡੇਰ ਤੇ ਸ਼ੇਰੋਂ ਇਹ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ ਤੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਮੱਝਾਂ ਹੋਣ ਦੋਸਤੋ ਚਾਹੇ ਵਹਿੜਾਂ ਹੋਣ, ਪਸ਼ੂ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦੇ ਆ। ਤੇ ਅੱਜ ਆਪਾਂ ਤੁਹਾਨੂੰ ਚਾਰ ਨਗ ਜਿਹੜੇ ਆ ਦੋਸਤੋ ਟੋਟਲ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਜੇ ਸੂਈ ਸਵਾਈ ਆ ਤੇ ਦੋ ਮੱਝਾਂ ਗੱਭਣ ਨੇ। ਇੱਕ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ ਬਿਲਕੁਲ ਸ਼ੁਰੂਆਤ ਦੇ ਵਿੱਚ, ਇਹ ਵੀ ਸੂਈ ਸਵਾਈ ਆ। ਚਾਰ ਨਗ ਨੇ, ਚੌਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਐਨੀਮਲ ਜਿਹੜਾ ਵੀ ਪਸੰਦ ਆਊਗਾ, ਸਿਲੈਕਟ ਹੋਊਗਾ ਦੋਸਤੋ, ਉਹਦੀ ਨਰਕ ਪਰਖ ਤਸੱਲੀ ਘਰ ਆਣ ਕੇ ਕੀਤੀ ਜਾਵੇ। ਦੋ ਟਾਈਮ ਚੋਲਿਓ ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਪਸ਼ੂ ਆਪਣਾ ਚੌਂ ਥਾਨਾਂ ਦਾ ਟਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ। ਅੱਜ ਦੋਸਤੋ ਪੰਦਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਬਿਲਕੁਲ ਸ਼ਾਮ ਦਾ ਹੈਗਾ ਦੋਸਤੋ, ਕੋਈ ਤਿੰਨ ਕੁ ਵਜੇ ਦਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਨਿਸ਼ਾਨ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ
ਸਤਿ ਸ਼੍ਰੀ ਅਕਾਲ ਵੀਰ ਜੀ।
ਨਿਸ਼ਾਨ ਭਾਈ, ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਆ?
ਵਧੀਆ ਵਧੀਆ ਵੀਰ ਜੀ।
ਤੇ
ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ
ਤੇ ਨਿਸ਼ਾਨ ਭਾਈ, ਪਸ਼ੂ ਅੱਜ ਚਾਰ ਨੇ ਆਪਣੇ ਕੋਲ ਆ।
ਹਾਂਜੀ, ਤਿੰਨ ਮੱਝਾਂ ਵੀਰ ਜੀ ਤੇ ਇੱਕ ਵੈੜ ਆ। ਵੈੜ ਸੂਈ ਸਵਾਈ, ਦੋ ਮੱਝਾਂ ਗੱਭਣ, ਇੱਕ ਮੱਝ ਸੂਈ ਆ।
ਆ ਠੀਕ ਆ ਜੀ, ਤੇ ਚੰਗੇ ਆ ਬਿਲਕੁਲ।
ਹਾਂਜੀ ਹਾਂਜੀ, ਚੰਗੇ ਵੀਰ ਜੀ।
ਠੀਕ ਹੈ ਵੀਰੇ, ਆਜੋ ਸ਼ੁਰੂਆਤ ਕਰ ਲਈਏ ਫਿਰ ਆਪਾਂ।
ਹਾਂਜੀ ਜੀ। ਆ ਚਲੋ, ਇਹ ਵੈੜ ਆ, ਦੂਜਾ ਸੂਆ ਸੂਈ ਵੀਰ ਜੀ।
ਇੱਧਰੋਂ ਕਰ ਲਓ, ਇੱਥੋਂ ਕਰ ਲਓ, ਕੋਈ ਨਹੀਂ, ਵੈੜ ਤੋਂ ਕਰ ਲਈਏ। ਦੂਜੇ ਸੂਬੇ। ਹੂੰ
ਹਾਂਜੀ, ਚੌਦਾਂ ਪੰਦਰਾਂ ਦਿਨ ਹੋ ਗਏ ਵੈੜ ਨੂੰ ਸੂਈ ਨੂੰ, ਗਿਆਰਾਂ ਕਿਲੋ ਨੈਟ ਦੁੱਧ ਹਾਜ਼ਰ ਹੈ ਇਹਦੇ ਥੱਲੇ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਪੰਦਰਾਂ ਦਿਨ, ਗਿਆਰਾਂ ਕਿਲੋ ਹਾਜ਼ਰ ਹੈ ਦੁੱਧ।
ਪੰਦਰਾਂ ਕੁ ਦਿਨਾਂ ਦੀ ਸੂਈ ਆ, ਗਿਆਰਾਂ ਕਿਲੋ ਦੁੱਧ ਤੇ ਬੱਚੀ ਦੂਜੇ ਸੂਬੇ ਆਪ ਮਗਰ ਬੱਚਾ।
ਮਗਰ ਮਗਰ ਵੱਛਾ, ਦੂਜੇ ਸੂਏ। ਹਾਂਜੀ, ਮਗਰ ਵੱਛਾ ਜੀ।
ਲਓ ਜੀ, ਮਗਰ ਬੱਚਾ, ਦੂਜਾ ਸੂਬਾ ਦੋਸਤੋ, ਪੰਦਰਾਂ ਦਿਨਾਂ ਦੀ ਸੂਈ ਆ, ਗਿਆਰਾਂ ਕਿਲੋ ਦੁੱਧ। ਠੀਕ ਆ ਜੀ। ਥਣ ਥੁਣ ਦੀ ਪੂਰੀ ਕੁਆਲਿਟੀ ਆ, ਬਿਲਕੁਲ ਮੁੱਠੀ ਥਣ ਆ। ਠੀਕ ਆ ਜੀ, ਠੀਕ ਆ। ਰੰਗ ਜਿਹੜਾ ਦੋਸਤੋ ਬਿਲਕੁਲ ਗ੍ਰੇ ਕਲਰ ਦੇ ਵਿੱਚ ਆ, ਰੰਗ ਬਿਲਕੁਲ ਕਸਮੈਲਾ ਸੀਮੈਂਟ ਰੰਗਾ ਰੰਗ ਆ ਇਸ ਬੈਡ ਦਾ। ਠੀਕ ਆ। ਤੇ ਕੁਝ ਕੁ ਜਿਹੜਾ ਬਲੈਕ ਦਾ ਕੰਬੀਨੇਸ਼ਨ ਜਿਹਾ ਹੈਗਾ, ਬਿਲਕੁਲ ਧੌਣ ਮੂੰਹ ਮੱਥਾ ਜਿਹੜਾ ਬਲੈਕ ਦੇ ਵਿੱਚ ਆ ਤੇ ਥਣ ਥੁਣ ਬਹੁਤ ਕੁਆਲਿਟੀ ਵਾਲਾ। ਆਹ ਦੇਖੋ ਜੀ। ਤੇ ਚਵਾਈ ਚ ਵੀ ਨਿਸ਼ਾਨ ਬਿਲਕੁਲ ਐ ਸੀਲ ਸਲਾਗਾ ਪੂਰੀ।
ਇੱਕ ਨੰਬਰ ਵੀਰ ਜੀ। ਹਾਂਜੀ, ਸੀਲ ਸਲਾਗ ਵੀਰ ਜੀ ਪੂਰੀ।
ਠੀਕ ਹੈ ਜੀ।
ਹਾਂਜੀ,
ਤੇ ਕਿਸੇ ਤਰ੍ਹਾਂ ਦਾ ਕੋਈ ਚਲੋ ਬੈੜਾਂ ਦੇ ਵਿੱਚ ਆਪਾਂ ਗੱਲ ਕਰਦੇ ਬੰਗਾ ਤਾਂ ਪਾ ਲਈਦਾ।
ਕੋਈ ਪੂਰ ਛੱਟਾ ਨਹੀਂ ਵੀਰ ਜੀ, ਕੋਈ ਥਣ ਵੱਧ ਘੱਟ ਨਹੀਂ, ਆਪਣੀ ਫੁੱਲ ਗਰੰਟੀ ਵੀਰ ਜੀ।
ਠੀਕ ਹੈ ਜੀ,
ਹਾਂਜੀ, ਆਪਣੇ ਦੁੱਧ ਦੀ ਵੀ ਫੁੱਲ ਗਰੰਟੀ ਹੈ, ਗਿਆਰਾਂ ਕਿਲੋ ਦੁੱਧ ਆਖਿਆ ਤੇ ਗਿਆਰਾਂ ਹੀ ਨਿਕਲੂਗਾ ਦੁੱਧ ਨਹੀਂ ਵੀਰ ਜੀ, ਪਾਈਆ ਖੰਡ ਵੀ ਨਹੀਂ ਦੁੱਧ ਘਟਦਾ ਗਿਆਰਾਂ ਕਿਲੋ ਚੋਂ।
ਠੀਕ ਹੈ ਭਰਾ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਇਹ ਪੂਰੀ ਤਸੱਲੀ ਆ। ਇਹ ਨਹੀਂ ਹੋਊਗਾ ਵੀ ਗਿਆਰਾਂ ਕਿਲੋ ਕਿਹਾ ਤਾਂ ਕੋਈ ਅੱਠ ਨਿਕਲਦਾ ਫਿਰੂ, ਨੌ ਨਿਕਲਦਾ ਫਿਰੂਗਾ। ਵੀਰ ਕੋਈ ਆਨਲਾਈਨ ਸੌਦਾ ਕਰਦਾ ਪਿਆ, ਭਰੋਸਾ ਤਸੱਲੀ ਦੋਸਤੋ ਜਿਹੜੀ ਵੀਰ ਨੇ ਦਿੱਤੀ ਆ ਉਹਦੇ ਬਿਹਾਫ ਤੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਤੇ ਜਿਹੜਾ ਵੀਰ ਆਪਾਂ ਹਰ ਵਾਰ ਕਹਿੰਦੇ ਆ ਵੀ ਜਿਹੜਾ ਕੋਈ ਵੀਰ ਦੂਰ ਨੇੜਿਓਂ ਆ ਜਾਂ ਜਿਹੜਾ ਸਰਦਾ, ਪਹੁੰਚ ਸਕਦਾ ਘਰੇ, ਉਹ ਤੁਸੀਂ ਘਰ ਆਣ ਕੇ ਆਪਦੀ ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਠੀਕ ਆ ਜੀ। ਤੇ ਰਹਿਣ ਦੀ ਜਿਹੜੀ ਦੋਸਤੋ ਪੂਰੀ ਸੁਵਿਧਾ ਹੁੰਦੀ ਹਰ ਇੱਕ ਥਾਂ ਤੇ, ਕੋਈ ਭੈਣ ਭਰਾ ਕਿਉਂਕਿ ਵਪਾਰ ਦੀ ਲਾਈਨ ਆ, ਤੇ ਕੋਈ ਵੀਰ ਸੁਬਾਹ ਆ ਰਿਹਾ ਤੇ ਸ਼ਾਮ ਦੀ ਚਵਾਈ ਕਰ ਰਹੇ, ਸ਼ਾਮ ਦੀ ਚਵਾਈ ਕਰਕੇ ਜਾ ਰਹੇ, ਤੇ ਰਾਤ ਵੀ ਤੁਸੀਂ ਠਹਿਰ ਕੇ ਮਾਰਨਿੰਗ ਦੀ ਚਵਾਈ ਕਰਕੇ ਆਪਣਾ ਪਸ਼ੂ ਨਾਲ ਲੈ ਕੇ ਜਾਇਆ ਕਰੋ। ਮੇਰਾ ਵੀਰ ਤਸੱਲੀ ਜ਼ਰੂਰ ਪਹਿਲ ਦੇ ਆਧਾਰ ਤੇ ਕਰਿਆ ਕਰੋ, ਪਰ ਫਿਰ ਵੀ ਜਿੱਥੇ ਕੋਈ ਭਰੋਸਾ ਜਾਂ ਇਤਬਾਰ ਕਿਸੇ ਵੀਰ ਦਾ ਬਣਿਆ ਤੇ ਉੱਥੇ ਤੁਸੀਂ ਆਨਲਾਈਨ ਸੌਦਾ ਵੀ ਜ਼ਰੂਰ ਕਰਿਆ ਕਰੋ, ਠੀਕ ਆ। ਆਹ ਦੇਖੋ ਥਣ ਥੁਣ ਦੀ ਪੂਰੀ ਖਬਰਦਾਰ ਆ, ਆਰਡਰ ਦੀ ਕੁਆਲਿਟੀ ਚੰਗੀ ਹੈ। ਤੇ ਨਿਸ਼ਾਨ ਕੀ ਇਹਦਾ ਵੱਛੀ ਦਾ ਮੁੱਲ?
ਮੁੱਲ ਵੀਰ ਜੀ ਤੇਤੀ ਹਜ਼ਾਰ ਇਹਦਾ ਜਾਇਜ਼ ਹੀ ਮੁੱਲ।
ਤੇਤੀ ਤੇਤੀ ਹਜ਼ਾਰ ਦੀ ਦੇ ਲਈ ਹੈ ਬਸ।
ਹਾਂਜੀ ਹਾਂਜੀ, ਬਾਕੀ ਕੋਈ ਨਹੀਂ, ਥੋੜਾ ਬੜਾ ਮੌਕੇ ਤੇ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਆਪਣੀ ਦੁੱਧ ਦੀ ਗਾਰੰਟੀ ਹੋਊਗੀ, ਥਣਾਂ ਦੀ ਗਾਰੰਟੀ ਹੋਊਗੀ।
ਹੂੰ
ਬਾਕੀ ਡੰਗਰ ਜਿਹੜਾ ਵੀ ਵੀਰ ਭਰਾ ਨੂੰ ਪਸੰਦ ਆਉਂਦਾ ਉਹ ਕਰ ਸਕਦਾ, ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ ਆ।
ਬਿਲਕੁਲ
ਤੇ ਆਪਣੇ ਘਰੋਂ ਡੰਗਰ ਤੋਂ ਮਤਲਬ ਖਾਲੀ ਨਹੀਂ ਮੋੜ ਸਕਦਾ, ਇੰਨੀ ਆਪਣੀ ਆਪਣੇ ਪਸ਼ੂਆਂ ਦੀ ਗਾਰੰਟੀ ਵੀਰ ਜੀ।
ਬਿਲਕੁਲ ਬਿਲਕੁਲ।
ਹਾਂਜੀ, ਇਹ ਨਹੀਂ ਹੁਣ ਕਿਉਂਕਿ ਸੌ ਦੋ ਸੌ ਕਿਲੋਮੀਟਰ ਤੋਂ ਕਿਸੇ ਵੀਰ ਭਰਾ ਨੇ ਚੱਲ ਕੇ ਆਉਣਾ ਵਾ, ਇੱਥੇ ਆਣ ਕੇ ਗਾਲਾਂ ਹੀ ਕੱਢੇ, ਕੋਈ ਡੰਗਰ ਨਾ ਪਾਸ ਆਵੇ।
ਸੋ ਆਮ ਬੰਦੇ ਹੂੰ
ਜਿੰਨਾ ਆਪਾਂ ਦੁੱਧ ਦੱਸਿਆ ਓਨਾ ਹੀ ਨਿਕਲੂਗਾ।
ਬਿਲਕੁਲ ਜੀ। ਆਪਾਂ ਫਿਰ ਨਿਸ਼ਾਨ ਉੱਥੇ ਝੂਠੇ ਹੁੰਨੇ ਨਾ, ਜਿੱਥੇ ਕਈ ਵਾਰ ਆਪਾਂ ਚੀਜ਼ ਦੱਸੀ ਹੋਰ ਤਾਂ ਨਿਕਲੇ ਕੁਝ ਹੋਰ।
ਹਾਂਜੀ ਹਾਂਜੀ ਹਾਂਜੀ, ਝੂਠੇ ਹੁੰਦੇ ਵੀਰ ਜੀ। ਹਾਂਜੀ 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 ਵੀਰ ਜੀ,
ਲਓ ਵੀ ਦੋਸਤੋ, ਵੈੜ ਚੰਗੀ ਆ, ਜ਼ਰੂਰ ਪਸੰਦ ਆਊਗੀ ਤੁਹਾਨੂੰ। ਤੇਤੀ ਹਜ਼ਾਰ ਆ ਵਿੱਚੋਂ ਮਾਨਤਾਨ ਜ਼ਰੂਰ ਹੋਊਗਾ, ਠੀਕ ਆ। ਵੈੜ ਓਵਰਆਲ ਜਿੰਨੀ ਆ ਸਾਰੀ ਚੰਗੀ ਆ, ਪੂਰਾ ਦੋਸਤੋ ਸਾਲ ਭਰ ਦੁੱਧ ਪਿਆਈ ਜਾਊਗੀ, ਠੰਡੀ ਆ, ਧੀਰੀ ਆ, ਸੀਲ ਸਲਾਗਾ ਵੈੜ, ਠੀਕ ਆ। ਆਣ ਕੇ ਆਪਦੀ ਨਰਕ ਫਰਕ ਕਰ ਲਿਓ। ਅੱਗੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਇਹ ਮੱਝ ਦਿਖਾਉਣੀ ਆ ਦੋਸਤੋ, ਗੱਭਣ ਮੱਝ ਆ, ਤਾਂ ਬਿਲਕੁਲ ਹੌਲੇ ਜਿਹੇ ਰੇਟ ਦੀ ਆ, ਠੀਕ ਆ ਜੀ। ਛੋਟੇ ਰੇਟ ਦੇ ਵਿੱਚ ਤੁਹਾਨੂੰ ਇਹ ਮੱਝ ਦਿੱਤੀ ਜਾਊਗੀ। ਕਈ ਵਾਰ ਨਾਰਮਲ ਅੱਜ ਦਿਨ ਪੂਰੇ ਆ, ਹੁਣ ਅੱਜ ਤੋਂ ਬਾਅਦ ਉੱਤੇ ਲੈ ਕੇ ਜਾਊਗੀ ਦਿਨ।
ਅੱਜ ਦਿਨ ਇਹਦੇ ਵੀਰ ਜੀ ਪੂਰੇ ਹੋ ਗਏ ਆ। ਹਾਂਜੀ ਹਾਂਜੀ, ਪੂਰੇ ਹੋ ਗਏ। ਹਾਂਜੀ, ਅੱਜ ਤੋਂ ਉੱਤੇ ਲੈ ਕੇ ਜਾਊਗੀ ਵੀਰ ਜੀ।
ਤੇ ਨਿਸ਼ਾਨ ਸੂਬੇ ਕਿੰਨਵੇਂ ਸੁੰਦੀ ਹੋ ਗਈ ਆ?
ਕੋਈ ਤੀਜੇ ਲਾਲੇ, ਚੌਥੇ ਲਾਲੇ, ਬਾਈ ਮਾਤੜ ਘਰੋਂ ਹੀ ਆ।
ਬਿਲਕੁਲ
ਬਾਕੀ ਮੂੰਹ ਫੇਸ ਤੋਂ ਕੁਆਲਿਟੀ ਚੰਗੀ ਆ, ਥੋੜੀ ਪਿੱਛੋਂ ਹੀ ਆ ਮਾੜੀ ਮੋੜਾ, ਥੋੜੀ ਬੜੀ ਫਿੱਕੀ ਹੋਊਗੀ।
ਠੀਕ ਹੈ ਜੀ। ਹਾਂ, ਥੋੜੇ ਜਿਹੇ ਲਸੇਰੇਪਣ ਦੇ ਵਿੱਚ ਆ ਮੱਝ ਦੋਸਤੋ, ਤੀਜਾ ਸੂਆ, ਚੌਥਾ ਆ ਲਓ, ਠੀਕ ਆ ਜੀ।
ਹਾਂਜੀ, ਬਾਕੀ ਥਣ ਭਾਂਡੇ ਦੀ ਵੀਰ ਜੀ ਸਾਫ਼ ਆ ਪੂਰੀ,
ਆਰਡਰ ਦੀ ਕੁਆਲਿਟੀ ਵੇਖੋ ਦੋਸਤੋ, ਠੀਕ ਆ। ਤੇ ਦਿਨ ਵੀਰਾਂ ਦਾ ਵੀ ਪੂਰੇ ਹੋ ਗਏ ਆਲਮੋਸਟ, ਉੱਤੇ ਲੈ ਕੇ ਜਾਊਗੀ ਦਿਨ, ਜਿੰਨੇ ਦੋਸਤੋ ਦਿਨ ਲੈ ਜੇ ਉੱਪਰ ਲੈ ਕੇ ਜਾਊਗੀ।
ਪੂਰਾ ਹੱਥੀ ਮੁੱਠੀ ਵਾਲਾ ਚਵਾਈ ਲੱਗਾ ਵੀਰ ਜੀ।
ਤੇ ਹੂੰ
ਬਾਕੀ ਥਣਾਂ ਦੀ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ ਵੀਰ ਜੀ।
ਹੂੰ
ਦੋ ਤਿੰਨ ਦਿਨ ਹੋ ਗਏ ਆਪਣੇ ਮੱਝ ਘਰੇ ਆਈ ਨੂੰ, ਤੇ ਕੋਈ ਪਿੱਛਾ ਨਹੀਂ, ਕੋਈ ਕੁਛ ਨਹੀਂ ਵਿਖਾਉਂਦੀ, ਫੁੱਲ ਗਾਰੰਟੀ ਹੋਊਗੀ ਆਪਣੀ ਪਿੱਛੇ ਲੋ ਵੀਰ ਜੀ।
ਹਾਂਜੀ ਠੀਕ ਹੈ ਵੀਰੇ,
ਹਾਂਜੀ, ਥਣਾਂ ਵੱਲੋਂ ਵੀ ਗਾਰੰਟੀ ਹੋਊਗੀ, ਆਪਾਂ ਟਿੱਪ ਕੇ ਲਿਆਂਦੀ ਵੀਰ ਜੀ ਆ ਰੀ ਨਾ।
ਠੀਕ ਹੈ ਭਰਾ। ਲਓ ਵੀ ਦੋਸਤੋ, ਵੀਰ ਦੀ ਪੂਰੀ ਤਸੱਲੀ ਹੋਊਗੀ ਵੀ ਯਾਰ ਟਿੱਪ ਕੇ ਲਿਆਂਦੀ ਆ ਚੀਜ਼, ਥਣਾਂ ਵਾਲੇ ਪਾਸਿਓਂ ਤਸੱਲੀ ਹੋਊਗੀ, ਭਾਰ ਪਿੱਛੇ ਦੀ ਤਸੱਲੀ ਹੋਊਗੀ, ਜਿਹੜੀ ਚੀਜ਼ ਦੀ ਤਸੱਲੀ ਦਿੱਤੀ ਜਾਊਗੀ ਦੋਸਤੋ ਉਸ ਬਿਹਾਫ ਤੇ ਤੁਸੀਂ ਸੌਦਾ ਕਰਨਾ ਹੁੰਦਾ। ਤੇ ਪਤਲੇ ਪਿੰਡੇ ਦੀ ਆ, ਹਾਈਟ ਕੋਈ ਵੀਰ ਮੀਡੀਅਮ ਹਾਈਟ ਮੰਨ ਲਏ, ਸਿੰਗਲ ਹੱਡੀ ਦੀ ਆ, ਲਸੇਰੇਪਣ ਦੇ ਵਿੱਚ ਥੋੜੀ ਜਿਹੀ ਮਾੜੀ ਮੋੜ ਲਸੇ ਲਸਾਪਣ ਤੁਹਾਨੂੰ ਮਹਿਸੂਸ ਹੋਊਗਾ ਇਸ ਮੱਝ ਦੇ ਵਿੱਚ, ਠੀਕ ਆ।
ਉਹਦਾ ਤੇ ਭੱਜਦੀ ਭੁੱਜਦੀ ਵੀਰ ਜੀ ਬਥੇਰੀ ਆ।
ਤੇ ਬਾਕੀ ਤੋਰਾ ਤੂਰਾ ਚੰਗਾ, ਜਿੱਥੋਂ ਤੱਕ ਮਰਜ਼ੀ ਭਜਾਈ ਚਲੋ, ਇਹਨੇ ਕਿਹੜਾ ਕਰਮ ਵਾਲੀ ਨੇ ਕੁਝ ਕਹਿਣਾ ਹਨਾ।
ਹਾਂਜੀ,
ਤੇ ਵੈਸੇ ਦਿਨ ਪੂਰੇ ਹੋਏ ਆ, ਤੇ ਉੱਪਰ ਜਿਹੜੇ ਦੋਸਤੋ ਹੁਣ ਦਿਨ ਲੈ ਕੇ ਜਾਂਦੀ ਆ, ਠੀਕ ਆ। ਤੇ ਪਾਈ ਤਪੂਈ ਜਿਹੜੀ ਇੱਕ ਨੰਬਰ ਆ, ਤੇ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਤਸੱਲੀ ਕਰੇ, ਨਰਕ ਪਰਖ ਕਰਿਓ, ਠੀਕ ਆ।
ਤੇ ਰੇਟ ਜਿਹੜਾ ਦੋਸਤੋ ਬਿਲਕੁਲ ਵਾਜਬ ਜਾਇਜ਼ ਰੇਟ ਆ, ਠੀਕ ਆ ਜੀ। ਰੇਟ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ, ਸਾਂਝਾ ਕਰ ਦਿੰਦੇ ਆ। ਰੇਟ ਬਿਲਕੁਲ ਜਾਇਜ਼ ਬਾਈ ਨਿਸ਼ਾਨ ਦਾ ਵੀ ਆਪਾਂ ਦਵਾਂਗੇ ਤੇ ਕੋਈ ਐਪ ਨਹੀਂਗਾ ਬਿਲਕੁਲ ਕਿਸੇ ਪਾਸੇ ਜਿਹੜੀ ਦੋਸਤੋ ਖੁੰਝੀ ਨਹੀਂ ਕਿ ਜੋ ਵੀ ਆ। ਥਾਣਾ ਦਾ ਗੈਪ ਵੀ ਤੁਹਾਨੂੰ ਜੇ ਦਿਖਾ ਦਿੰਦੇ ਆ, ਬਿਲਕੁਲ ਜੋੜਾ ਥਾਣਾ ਥੋੜਾ ਜਿਹਾ ਬਿਲਕੁਲ ਨੇੜੇ ਆ ਥਾਂ, ਠੀਕ ਆ। ਐਂ ਕਰਕੇ ਤੁਸੀਂ ਵੇਖ ਸਕਦੇ ਜੀ ਬੇਸ਼ੱਕ। ਆ ਦੇਖੋ, ਠੀਕ ਹੈ।
ਦੁੱਧ ਤਾਂ ਲਾਈ ਆਉਂਦੀ ਵੀਰ ਜੀ ਹੁਣ।
ਜਿਵੇਂ ਜਿਵੇਂ ਮੈਨੂੰ ਲੱਗਦਾ ਵੀ ਲੇਵਾ ਹੋਰ ਬਣਾ ਲੂਗੀ, ਥੋੜਾ ਵਿੱਥ ਜੀ ਹੋ ਜੂਗੀ ਨਾ, ਜਿੰਨਾ ਫਰਕ ਪੈਣਾ ਥੋੜਾ ਬਹੁਤਾ ਪੈ ਜਾਊਗਾ।
ਹਾਂਜੀ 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 ਵੀਰ ਜੀ।
ਆਹ ਦੇਖੋ, ਠੀਕ ਹੈ ਨਿਸ਼ਾਨ ਭਾਈ, ਇਹ ਕਿੱਥੋਂ ਤੱਕ ਦੇ ਦੇਣੀ ਫਿਰ?
ਪਚਵੰਜਾ ਹਜ਼ਾਰ ਵੀਰ ਜੀ ਦਾ ਡਿਮਾਂਡ।
ਬਾ ਪਚਵੰਜਾ ਜੀ।
ਹਾਂਜੀ, ਬਾਕੀ ਥੋੜਾ ਬੜਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ, ਉਹ ਤਾਂ ਚਲੋ
ਆਪਾਂ ਜਿੰਨੇ ਵੀ ਹਾਂਜੀ ਰੇਟ ਪਾਉਣੇ ਸਾਲੇ ਜਾਇਜ਼ ਹੀ ਪਾਉਣੇ ਆ ਵੀਰ ਜੀ।
ਉਹ ਹਰ ਪਸ਼ੂਆਂ ਦੇ ਵਿੱਚ ਚਲੋ ਕਰਦੇ ਹੀ ਆ ਤੁਸੀਂ, ਠੀਕ ਹੈ ਜੀ।
ਹਾਂਜੀ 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 ਵੀਰ ਜੀ।
ਜੋ ਦੋਸਤੋ ਮਾਨਤਾਨ ਬਣਦਾ ਉਹ ਮਾਨਤਾਨ ਦੀ ਥਾਂ ਉਹ ਵੀ ਜ਼ਰੂਰ ਹੋਊਗਾ, ਜਿੰਨੀ ਕੋਈ ਗੁੰਜਾਇਸ਼ ਹੁੰਦੀ ਪਸ਼ੂ 'ਚ।
ਹਾਂਜੀ, ਕਈ ਵੀਰ ਕਮੈਂਟ ਮਾਰਦੇ ਥੱਲੇ ਹੱਸਦੇ ਆ, ਦੁੱਧ ਗਿਆਰਾਂ ਕਿਲੋ ਦੱਸਿਆ ਤਾਂ ਗਿਆਰਾਂ ਨਿਕਲਣਾ ਨਹੀਂ ਆ।
ਹਾਂ ਹਾਂ
ਤੇ ਘਰੇ ਬੈਠਾ ਤਾਂ ਵੀਰ ਜੀ ਹਰ ਕੋਈ ਕਮੈਂਟ ਮਾਰ ਲੈਂਦਾ ਵਾ।
ਹਾਂ
ਇੱਥੇ ਆਣ ਕੇ ਠੰਡ 'ਚ ਆਣ ਕੇ ਤਸੱਲੀ ਕਰੇ ਆ, ਤੜਕੇ ਸਵੇਰੇ ਵੀ ਚੋਵੇ, ਸ਼ਾਮੀ ਵੀ ਚੋਵੇ, ਫੇਰ ਅਗਲੇ ਦਿਨ ਚੋਵੇ, ਫੇਰ ਹੀ ਪਤਾ ਲੱਗਦਾ ਵੀਰ ਜੀ ਦੁੱਧ ਹੈਗਾ ਜਾਂ ਨਹੀਂ ਹੈਗਾ।
ਹੂੰ ਬਿਲਕੁਲ,
ਕਮੈਂਟ ਜੇ ਤੇ ਹੁਣ ਆਪਾਂ ਵੀ ਮਾਰ ਦਾਂਗੇ ਵੀਰ ਜੀ ਘਰੇ ਬੈਠੇ ਕਿ ਇਹਨੂੰ ਕਮੈਂਟ ਇਦਾਂ ਮਾਰਿਆ ਨਹੀਂ ਨਾ ਜਾਂਦਾ ਜਿੰਨਾ ਚਿਰ ਆਪਾਂ ਵੀਰ ਪਰਖਿਆ ਨਾ ਹੋਵੇ ਕੋਈ ਵੀ। ਇਹਦੀ ਗਰੰਟੀ ਨਹੀਂ ਲੈ ਸਕਦੇ ਆਪਾਂ, ਆਪਣੀ ਫੁੱਲ ਗਰੰਟੀ ਦੇਵਾਂਗੇ। ਜੇ ਆਪਾਂ ਜਿੰਨਾ ਦੱਸਿਆ ਨਾ ਓਨਾ ਹੀ ਆਪਾਂ ਚਵਾ ਕੇ ਦੇਵਾਂਗੇ, ਕੋਈ ਪਾਈਆ ਖੰਡ ਵੀ ਨਹੀਂ ਇੱਧਰ ਉੱਧਰ ਹੁੰਦਾ ਵੀਰ ਜੀ।
ਹਾਂ ਹਾਂ ਬਿਲਕੁਲ।
ਹਾਂਜੀ,
ਤੇ ਬਾਕੀ ਦੋਸਤੋ ਜਿੰਨਾ ਦੱਸਿਆ ਜਾਂਦਾ ਜੇ ਉਸ ਅਕੋਰਡਿੰਗ ਉਹ ਚੀਜ਼ ਨਹੀਂ ਨਿਕਲਦੀ ਗੀ, ਕਿਰਾਇਆ ਭਾੜਾ ਖੇਚਲ ਅੱਗੋਂ ਵਪਾਰੀ ਦੀ ਦੇਣਦਾਰ ਦਾ ਵੀ ਉਹ ਹੱਕ ਰੱਖਦਾ ਹੈ, ਠੀਕ ਹੈ ਜੀ। ਇਕੱਲੀ ਇਹ ਗੱਲ ਨਹੀਂ ਹੈਗੀ ਵੀ ਕੋਈ ਅੱਗੋਂ ਹੱਸ ਕੇ ਦਿਖਾ ਦੂਗਾ, ਜਿੰਨਾ ਦੱਸਿਆ ਗਿਆ ਪ੍ਰੋਪਰ ਨਹੀਂ ਨਿਕਲਦਾ ਤੇ ਅੱਗੋਂ ਹੱਸ ਕੇ ਦਿਖਾ ਦੂਗਾ। ਉਹਨਾਂ ਚਬਾਉਣਾ ਪੈਣਾ, ਉਹਨਾਂ ਚਬਾਉਂਦੇ ਵੀ ਹੈਗੇ ਆ, ਪਰ ਮੇਰਾ ਵੀਰ ਜਿੰਨਾ ਚਿਰ ਤੁਸੀਂ ਦੋ ਟਾਈਮ ਦੀ ਤਸੱਲੀ ਕਰਨ ਦੀ ਆਦਤ ਨਹੀਂ ਬਣਾਓਗੇ ਤੇ ਉਹ ਫਿਰ ਸਵਾਦ ਨਹੀਂ ਆਊਗਾ, ਠੀਕ ਆ। ਤੇ ਅੱਗੇ
ਆਹ ਕੋਈ ਤੀਜਾ ਸੂਆ ਮੰਨ ਲੈ, ਚੌਥਾ ਮੰਨ ਲੈ ਵੀਰ ਜੀ, ਇੱਕ ਰੰਗ ਕਾਲੇ ਰੰਗ ਦੀ ਆ, ਮੋਹਰਾ ਨਸਲ ਦੀ ਆ।
ਹਾਂਜੀ ਹਾਂਜੀ।
ਤੇ ਇਹ ਆ ਕਿਸੇ ਨੇ ਸਾਂਭੀ ਸੁੰਭੀ ਨਹੀਂ ਮੱਝ ਤੇ ਰਾਜੀ ਹੁੰਦੀ ਤੇ ਤੁਹਾਨੂੰ ਵੀ ਪਤਾ ਲੱਖ ਰੁਪਈਏ ਦੀ ਹੋਣੀ ਸੀ।
ਤੇ ਨਿਸ਼ਾਨ ਕੱਦ ਤਾਂ ਵੇਖ ਕਿੱਡਾ ਇਹਦਾ।
ਕੱਦ ਬਹੁਤ ਤਗੜਾ ਵੀਰ ਜੀ, ਇਹਦੇ ਕੈਮਰੇ 'ਚ ਵੀ ਥੋੜੀ ਜਿਹੀ ਢਿੱਲੀ ਪੈਂਦੀ ਆ ਤੇ ਵੱਡੀ ਆ ਜਿਆਦੀ।
ਲਓ ਵੀ ਹੈਂ, ਮੈਂ ਨਾ ਪੂਰੀ ਵੀ ਨਹੀਂ ਆਉਣ ਡਈ, ਥੋੜਾ ਦੂਰ ਆਪਾਂ ਕਰਕੇ ਐਂਗਲ ਦਿਖਾ ਦਿੰਦੇ ਆ।
ਹਾਂਜੀ,
ਦੇਖੋ ਕੱਦ ਜਿਹੜਾ ਦੋਸਤੋ ਫੁੱਲ ਬੜਾ ਫੁੱਲ ਵੱਡੀ ਹਾਈਟ ਆ, ਵੱਡੇ ਸਰੀਰਕ ਢਾਂਚੇ ਦੀ ਆ, ਵੀ ਥੱਬਿਆਂ ਦੇ ਥੱਬੇ ਚੌੜੀ ਆ।
ਥਣ ਭਾਂਡੇ ਦੀ ਵੀਰ ਜੀ ਸਾਫ਼ ਆ ਪੂਰੀ,
ਪਰ ਗੱਲ ਇਹ ਆ ਵੀ ਜਿੱਡੀ ਵੱਡੀ ਆ ਦੋਸਤੋ, ਜਿੱਡਾ ਵੱਡਾ ਬੰਦਾ ਚਾਹੇ ਜਿੱਡਾ ਵੱਡਾ ਪਸ਼ੂ ਆ, ਉਹਨੂੰ ਪੂਰਾ ਆਪਦੀ ਮੇਨਟੇਨ ਵਾਸਤੇ ਬਿਲਕੁਲ ਸਿਹਤ ਬਰਕਰਾਰ ਵਾਸਤੇ ਇੱਕ ਤਾਂ ਪੂਰੀ ਜਿਹੜੀ ਦੋਸਤੋ ਸੇਵਾ ਚਾਹੀਦੀ ਆ, ਠੀਕ ਆ।
ਮਾਲੀ ਵਾਂਗੂ ਵੀਰ ਜੀ ਧੌਣ ਧੌਣ ਤਾਂ ਸਿੱਧੀ ਰੱਖਦੀ ਆ।
ਤੇ ਬੇਲ ਬੂਲ ਦੀ ਵੀ ਸਪੈਸ਼ਲ ਆ, ਵੱਡੀ ਕੱਦ ਵਾਲੇ ਪਾਸਿਓਂ ਵੀ ਆ ਤੇ ਬੇਲ ਬੂਲ ਵੀ ਤੁਸੀਂ ਵੇਖੋ, ਠੀਕ ਆ ਜੀ। ਪੂਰੀ ਗਿਆਰਾਂ ਫੁੱਟੀ ਟਰਾਲੀ ਜਿਹੜੀ ਆ ਲੰਬੀ, ਆਹ ਵੇਖੋ,
ਥਣ ਭਾਂਡੇ ਦੀ ਹਾਂਜੀ, ਥਣ ਭਾਂਡੇ ਦੀ ਵੀ ਪੂਰੀ ਸਾਫ਼ ਹੈ ਵੀਰ ਜੀ। ਦੋ ਢਾਈ ਕਿਲੋ ਟਿੱਪ ਕੇ ਕੱਲ ਲਿਆਂਦੀ ਆਪਾਂ,
ਵਾਹ ਜੀ ਵਾਹ, ਆਹ ਦੇਖੋ, ਠੀਕ ਆ। ਹਵਾਨਾ ਲੇਵਾ ਦੋਸਤੋ ਜਿੰਨਾ ਕਾ ਗਾਂਹ ਨੂੰ ਆ ਉਹਨਾਂ ਕੀ ਪਛਾਣ ਨੂੰ ਬਣਾ ਕੇ ਕਰਮਾਂ ਲਈ ਤਿਆਰ ਕਰਦੀ ਪਈ ਆ। ਇੱਕ ਰੰਗ ਇੱਕ ਰੰਗ ਬਲੈਕ, ਸਿੰਘ ਦਰਮਿਆਨਾ ਮਾੜਾ ਜਿਹਾ ਖੁੱਲਾ ਆਪਣਾ ਗੁਲਾਈ ਦੇ ਵਿੱਚ ਆ, ਪਰ ਖੁੱਲਾ ਵੀ ਮਹਿਸੂਸ ਨਹੀਂ ਹੁੰਦਾ ਕਿਉਂਕਿ ਜੇਕਰ ਬਿਲਕੁਲ ਛੋਟਾ ਲੱਗਾ ਹੋਵੇ ਸਿੰਘ ਤੇ ਉਹ ਵੀ ਸਵਾਦ ਨਹੀਂ ਐਡੀ ਵੱਡੀ ਮੱਝ ਨੂੰ।
ਇਹਦੇ ਕੱਲ ਨੂੰ ਦਿਨ ਪੂਰੇ ਹੋਣੇ ਜੇ ਵੀਰ ਜੀ।
ਬਿਲਕੁਲ ਵੱਡੇ ਕੱਦ ਬੁੱਤ ਦੀ ਆ, ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ। ਉਮੀਦ ਇਹ ਕਰ ਸਕਦੇ ਆ ਵੀ ਦੋਸਤੋ ਇਸ ਮੱਝ ਤੋਂ ਵੀ ਦੁੱਧ ਸੋਹਣਾ ਪਾ ਦੂਗੀ, ਕਿਉਂਕਿ ਹੋ ਸਕਦਾ ਵੀ ਪਸ਼ੂ ਚੰਗਾ ਦੁੱਧ ਜਿਹੜਾ ਦਿੰਦਾ ਖੁਰਦਾ ਜ਼ਰੂਰ, ਸਿਹਤ ਬੇਸ਼ੱਕ ਉਹਦੀ ਬੇਸ਼ੱਕ ਲਸੇਰੇਪਣ ਦੇ ਵਿੱਚ ਮਾੜਾ ਜਿਹਾ ਤੁਹਾਨੂੰ ਫਿੱਕਾ ਨਜ਼ਰ ਆਉਂਦਾ ਹੋਵੇ ਪਸ਼ੂ, ਪਰ ਦੁੱਧ ਵਾਲੇ ਪਾਸੋਂ ਕਈ ਬਹੁਤ ਕਾਮਯਾਬ ਹੁੰਦੇ ਆ, ਠੀਕ ਹੈ ਜੀ। ਤੇ ਲਿਆਓ ਨਿਸ਼ਾਨ ਖੁੱਲ੍ਹ ਗਏ।
ਥਣ ਥੁਣ ਬਹੁਤ ਸੋਹਣੀ ਵੰਡ ਤੇ ਆ, ਥਣ ਬਹੁਤ ਸੋਹਣੀ ਵੰਡ ਤੇ, ਵਿੱਥਾਂ ਵਿਰਲਾਂ ਜਿਹੜੀਆਂ ਦੋਸਤੋ ਨੋ ਡਾਊਟ ਕਿਸੇ ਪਾਸਿਓਂ ਕਿਸੇ ਵੀਰ ਨੂੰ ਕੋਈ ਸ਼ੱਕ ਨਾ ਹੋਵੇ ਵੀ ਥਣ ਦੀ ਵਿੱਥੀ ਬਹੁਤ ਸੋਹਣੀ ਆ ਤੇ ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ।
ਹਾਂਜੀ, ਬਹੁਤ ਸੋਹਣੀ ਵੰਡ ਤੇ ਵੀਰ ਜੀ। ਹਾਂਜੀ,
ਅੱਜ ਭਲਕ ਜਿਹੜੇ ਵੀਰਾਂ ਦਾ ਵੀ ਦਿਨ ਪੂਰੇ ਹੋ ਗਏ ਆ, ਹੁਣ ਹੋ ਸਕਦਾ ਵੀ ਉੱਤੇ ਦੋ ਲੈ ਜੇ, ਤਿੰਨ ਲੈ ਜੇ, ਚਾਰ ਲੈ ਜੇ, ਸਫ਼ਰ 'ਚ ਜਾਂਦਿਆਂ ਸੂਪੇ ਉਹ ਤਾਂ ਅੱਗੇ ਸਮੇਂ ਤੇ ਆਪਾਂ ਛੱਡ ਦਿੰਦੇ ਆ, ਠੀਕ ਆ। ਲਓ ਜੀ, ਠੀਕ ਆ ਜੀ। ਉਲਟ ਬਹਿਣੀ ਵਾਲੇ ਪਾਸਿਓਂ ਜਿਹੜਾ ਤੁਸੀਂ ਥਣ ਜ਼ਰੂਰ ਦੇਖੋ।
ਥਣ ਭਾਂਡੇ ਦੀ ਵੀਰ ਜੀ ਸਾਫ ਹੈ ਪੂਰੀ, ਵਿੱਥਾਂ ਵਿਰਲਾਂ ਵੀ ਪੂਰੀਆਂ ਵਾ।
ਲਓ ਜੀ, ਕਰੋ ਗੱਲ। ਕਰਮ ਵਾਲੀ ਦੀ ਗਿੱਠ ਗਿੱਠ ਦੀ ਵਿਰਲਾ ਦੋਸਤੋ ਅਗਲੇ ਪਿਛਲੇ ਥਣਾਂ ਦੀ, ਕੱਲੀ ਕਹਿਣ ਵਾਲੀ ਗੱਲ ਨਹੀਂ
ਜੇ ਤੁਹਾਨੂੰ ਵੀ ਪਤਾ ਜੇ ਰਾਜੀ ਹੁੰਦੀ ਤੇ ਬਹੁਤ ਤਗੜੀ ਮੱਝ ਹੋ ਜਾਣੀ ਸੀ, ਇਦਾਂ ਥੋੜੀ ਜਿਹੀ ਹੁਣ ਫਿੱਕੀ ਫੁੱਕੀ ਆ ਭਾਜੀ।
ਆ। ਨਹੀਂ ਚੰਗੀ ਆ ਮੱਝ, ਚੰਗੀ ਆ।
ਹਾਂਜੀ
ਨਿਸ਼ਾਨ ਆਪਾਂ ਗੱਲ ਕਰਤੀ ਹੈ ਵੀ ਕਈ ਨਾ ਘੱਟ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ, ਅੱਗੋਂ ਜਿਹੜਾ ਕੋਈ ਖਰੀਦਦਾਰ ਚੰਗਾ ਮਿਲ ਪਿਆ ਤੇ ਕਰਮ ਵਾਲੀ ਨੂੰ ਚੰਗੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਇਹ ਮਹੀਨਾ ਹੋ ਗਿਆ ਸੂਈ ਨੂੰ, ਬਾਅਦ ਚ ਬਾਅਦ ਚ ਭਾਵੇਂ ਤੇਲ ਤੂਲ ਜਿੱਦਾਂ ਮਰਜ਼ੀ ਇਹਨੂੰ ਚਾਰ ਲਏ, ਤੁਹਾਨੂੰ ਪਤਾ ਦਸ ਕਿਲੋ ਬਾਰਾਂ ਕਿਲੋ ਤੇਲ ਆ ਜੇ ਤੇ ਨੇ ਗਰੋਥ ਪੂਰੀ ਕਰ ਜਾਣੀ ਆ।
ਹੂੰ ਬਿਲਕੁਲ ਬਿਲਕੁਲ।
ਹਾਂਜੀ
ਕਈ ਵਾਰ ਨਿਸ਼ਾਨ ਗੱਲ ਇਹ ਹੁੰਦੀ ਵੀ ਅੱਗੋਂ ਘਰ ਵਾਲਿਆਂ ਦਾ ਮਨ ਹੁੰਦਾ ਵੀ ਪਸ਼ੂ ਵੇਚ ਹੀ ਦੇਣਾ, ਉਹ ਪ੍ਰੋਪਰ ਸੇਵਾ ਹੀ ਨਹੀਂ ਕਰਦੇ।
ਹਾਂਜੀ ਹਾਂਜੀ ਵੀਰ ਜੀ, ਸੇਵਾ ਨਹੀਂ ਕਰਦੇ ਵੀਰ ਜੀ।
ਕਈ ਕਈਆਂ ਦਾ ਹੁੰਦਾ ਵੀ ਵੇਚਣਾ, ਦੋ ਪੈਸੇ ਚੱਲ ਵੱਧ ਵਟਾਂਗੇ, ਚੰਗੀ ਸੋਹਣੀ ਸੇਵਾ ਕਰਕੇ, ਇਸ ਕਰਕੇ ਆਪੋ ਆਪਣੀ ਸੋਚ ਹੋ ਜਾਂਦੀ ਕਈ ਵਾਰ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ, ਸੱਤਰ ਹਜ਼ਾਰ ਵੀਰ ਜੀ ਇਹਦਾ।
ਤੇ ਇਹਦਾ ਹੁਣ ਕੀ ਕਰਾਂਗੇ ਲੈਣ ਦੇਣ? ਸੱਤਰ ਹਜ਼ਾਰ।
ਹਾਂਜੀ, ਜਾਇਜ਼ ਹੀ ਮੁੱਲ ਕੀਤਾ, ਤੁਹਾਨੂੰ ਪਤਾ ਮੱਝ ਕਿੱਡੀ ਤਗੜੀ ਆ।
ਲਓ ਜੀ, ਸੱਤਰ ਹਜ਼ਾਰ। ਮੱਝ ਪੂਰੀ ਵੱਡੀ ਆ ਦੋਸਤੋ, ਇੱਥੇ ਕੋਈ ਵੀਰ ਆਊਗਾ ਤੇ ਇਹ ਨਹੀਂ ਹੋਊਗਾ।
ਜੇ ਪੂਰੀ ਰਾਜੀ ਹੁੰਦੀ ਤੇ ਆਪਾਂ ਭਾਵੇਂ ਲੱਖ ਵੀ ਕਰਨ ਨੂੰ ਕਰ ਸਕਦੇ ਤਾਂ ਵੀ ਥੋੜਾ ਸੀ, ਤੇ ਹੁਣ ਆਪਾਂ ਆਪਾਂ ਨੂੰ ਭਾਅ ਮਿਲੀ ਤੇ ਆਪਾਂ ਵੀ ਭਾਅ ਹੀ ਦੇ ਦੇਣੀ ਵੀਰ ਜੀ।
ਹੂੰ ਨਹੀਂ, ਆਪਾਂ ਬਿਲਕੁਲ ਹਮੇਸ਼ਾ ਅੱਜ ਨਹੀਂ, ਆਪਾਂ ਹਰ ਵਾਰ ਜਿੰਨੇ ਰੇਟ ਹੋਣਗੇ ਜਾਇਜ਼ ਵਾਜਬ ਰੇਟਾਂ ਦੇ ਉੱਪਰ ਹੀ ਪਸ਼ੂ ਦੇਣੇ ਆ।
ਹਾਂਜੀ ਵੀਰ ਜੀ,
ਲਓ ਵੀ ਦੋਸਤੋ, ਮੱਝ ਤੁਸੀਂ ਵੇਖ ਲਈ ਆ, ਥਣ ਚੱਡੇ ਦੀ ਪੂਰੀ ਖਬਰਦਾਰ ਆ। ਤੇ
ਪਿੱਛੇ ਦੀ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ, ਆਪਾਂ ਦੋ ਢਾਈ ਕਿਲੋ ਕੱਲ ਭਰਾ ਕੇ ਲਿਆਂਦੀ ਆ ਪੂਰੀ ਰੀਝ ਨਾਲ ਵੀਰ ਜੀ।
ਅੱਛਾ ਜੀ, ਲਓ ਜੀ, ਲਓ ਵੀ ਦੋਸਤੋ, ਬਾਕੀ ਤੁਹਾਡੇ ਸਾਹਮਣੇ ਆ।
ਹਾਂਜੀ,
ਤੇ ਸੱਤਰ ਹਜ਼ਾਰ ਦੀ ਜਿਹੜੀ ਇਹ ਮੱਝ ਹੁੰਦੀ ਆ ਦੋਸਤੋ, ਵਿੱਚੋਂ ਮਾਨਤਾਨ ਜ਼ਰੂਰ ਕੀਤਾ ਜਾਊਗਾ। ਕੋਈ ਵੀ ਭੈਣ ਭਰਾ ਆਉਂਦਾ, ਮਾਨਤਾਨ ਜਿਹੜਾ ਦੋਸਤੋ ਜ਼ਰੂਰ ਹੋਊਗਾ, ਠੀਕ ਆ। ਤੇ ਇਹ ਮੱਝ ਆ ਦੋਸਤੋ ਆਪਦੀ ਟਿੱਪ ਕੇ ਪਾਸ ਕਰ ਸਕਦਾ ਕੋਈ ਵੀਰ, ਆਨਲਾਈਨ ਖਰੀਦਣ ਡਿਆ ਤੇ ਵੀਡੀਓ ਕਾਲ ਤੇ ਪਾਸ ਕਰ ਲਿਓ, ਜਿਹੜਾ ਘਰੇ ਪਹੁੰਚ ਜਾਊਗਾ ਫਿਰ ਤਾਂ ਸਵਾਦ ਹੀ ਵੱਖਰਾ, ਠੀਕ ਆ। ਤੇ ਜਮੇ ਓਕੇ ਰਿਪੋਰਟਾਂ ਨੇ ਮੇਰਾ ਵੀਰ, ਜਿੰਨੇ ਖਰੀਦਣੀ ਆ ਪਸੰਦ ਆਊਗੀ ਜ਼ਰੂਰ ਤੁਸੀਂ ਸੌਦਾ ਕਰਿਓ। ਆਜੋ ਅੱਗੇ, ਆ ਝੋਟੀ ਦਾ ਕੀ ਰਿਕਾਰਡ ਆ ਜੀ?
ਇਹ ਵੀਰ ਜੀ ਪੰਦਰਾਂ ਸੋਲਾਂ ਦਿਨਾਂ ਦੀ ਸੂਈ, ਮਗਰੇ ਤੇ ਆ ਕੱਟੀ ਜੋ
ਪੰਦਰਾਂ ਸੋਲਾਂ ਦਿਨਾਂ ਦੀ।
ਸੋਲਾਂ ਦਿਨਾਂ ਦੀ। ਹਾਂਜੀ, ਇਹ ਥੋੜੀ ਜਿਹੀ ਨਾ ਹੁਣ ਪਸ਼ਮ ਗਈ ਜੋ ਬੱਚਾ ਇਹਦੇ ਗਾੜੀ ਬੰਨਿਆ, ਛਿੱਕੀ ਨਹੀਂ ਸੀ ਪਾਈ।
ਤੇ ਇਹ ਅੱਛਾ ਅੱਛਾ ਅੱਛਾ
ਹਾਂ ਵੀਰ ਮੇਰਾ ਕੋਈ ਇਹ ਨਾ ਕਵੇ ਮਤਲਬ ਝੋਟੀ ਪਸ਼ਮੀ ਆ।
ਅੱਛਾ ਅੱਛਾ, ਚਲੋ ਕੋਈ ਨਹੀਂ, ਜੋ ਹੈਗਾ ਸੱਚਾਈ ਦੱਸ ਦਿਓ
ਹਾਂ, ਕਿਉਂਕਿ ਦੱਸਿਆ ਦੱਸਿਆ ਪਹਿਲੋਂ ਚੰਗਾ ਹੁੰਦਾ ਵੀਰ ਜੀ।
ਬਿਲਕੁਲ। ਅੱਛਾ, ਇਹ ਇਹ ਸੂਬਾ ਫਿਰ ਕਿੰਨਾ ਦੂਜਾ?
ਇਹ ਦੂਜਾ ਸੂਆ ਸੂਈ ਵੀਰ ਜੀ।
ਅੱਛਾ, ਦਿਨ ਪੰਦਰਾਂ ਹੈ। ਮਗਰ ਕੱਟੀ ਕੱਟੀ ਇਹਦੇ?
ਹਾਂ, ਪੰਦਰਾਂ ਸੋਲਾਂ ਦਿਨਾਂ ਕੱਟੀ ਕੱਟੀ ਵੀਰ ਜੀ।
ਲਓ ਜੀ, ਮਗਰ ਕੱਟੀ ਆ, ਆਹ ਦੇਖੋ, ਠੀਕ ਆ ਜੀ।
ਤੇ ਉਹੜਾ ਕਰਦੀ ਸੀ, ਗਾੜੀ ਬੰਨੀ ਸੀ ਨਾ, ਮੈਂ ਕਿਹਾ ਚੱਲ ਥੱਲੇ ਕਿਹੜਾ ਬੱਚੇ ਨੇ ਪੈਣਾ, ਤੇ ਪਰ ਬੱਚਾ ਪੈ ਗਿਆ ਵੀਰ ਜੀ।
ਲਓ ਜੀ, ਠੀਕ ਆ ਜੀ।
ਮਾੜੀ ਜੀ ਪੂਛ ਚਿੱਟੀ ਆ।
ਕਿਉਂਕਿ ਬੜਾ ਚਾਅ ਹੁੰਦਾ ਭੈਣ ਭਰਾਵਾਂ ਨੂੰ, ਇਹ ਵੀ ਸੁੱਖਾਂ ਸੁੱਖ ਸੁੱਖਾਂ ਮੰਗ ਮੰਗ ਕੇ ਕੱਟੀਆਂ ਲੈਂਦੇ ਕਈ ਵੀਰ ਵੀ ਕੱਟੀ ਹੋਵੇ ਸਾਡੇ ਘਰੇ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਬਾਕੀ ਤੇ ਜ਼ਿਆਦਾਤਰ ਵੱਛੇ ਜਾਂ ਕੱਟੇ ਹੀ ਆਉਂਦੇ ਮੱਝਾਂ ਮਗਰ ਜਾਂ ਗਾਵਾਂ ਮਗਰ।
ਤੇ ਹਾਂ ਬਿਲਕੁਲ, ਅੱਜ ਨਿਸ਼ਾਨ ਦੱਸਾਂ ਕਿ ਚੱਕਰ ਜਿਹੜੇ ਚਲੋ ਕਦਰ ਪੈ ਜਾਂਦੀ ਹੈ ਚੀਜ਼ ਦੀ, ਕਈ ਉਹਨਾਂ ਕੱਟਿਆਂ ਦੀ ਉਵੇਂ ਸਾਂਭ ਸੰਭਾਲ ਨਹੀਂ ਹੁੰਦੀ ਜਿਹੋ ਜਿਹੇ ਬੰਦੇ ਕੱਟੀਆਂ ਪਾਲਣੀਆਂ ਚਾਹੁੰਦੇ ਆ।
ਹਾਂਜੀ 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 ਵੀਰ ਜੀ। ਹਾਂਜੀ ਵੀਰ ਜੀ, ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਆ।
ਤੇ ਵੱਛੀਆਂ ਵੀ ਕਈ ਬੜੇ ਸ਼ੌਂਕ ਨਾਲ ਸਾਂਭਦੇ, ਬੱਚੇ ਛੱਡ ਦਿੰਦੇ ਆ, ਕਈ ਅਵਾਰਾ ਛੱਡ ਦਿੰਦੇ ਆ, ਇਹੋ ਜਿਹੇ ਬੰਦੇ ਵੀ।
ਹਾਂਜੀ ਹਾਂਜੀ ਹਾਂਜੀ। ਕਈ ਤੇ ਇੱਥੇ ਗਾਂ ਮਗਰ ਵੱਛਾ ਆਉਂਦਾ ਤੇ ਕਈ ਕਹਿੰਦੇ ਵੱਛਾ ਰੱਖ, ਮਤਲਬ ਤੂੰ ਰੱਖ ਲਾ, ਅਸੀਂ ਇਕੱਲੀ ਗਾਂ ਲੈ ਜਾਂਗੇ।
ਹਾਂ
ਵੀਰ ਜੀ ਹੁਣ ਆਪੋ ਆਪਣੀ ਸੋਚ ਆ, ਆਪਾਂ ਤੇ ਹੁਣ ਲਿਆਂਦੇ ਆ, ਆਪਾਂ ਤੇ ਹੁਣ ਜਿੰਨੇ ਦਿਨ ਆਪਣੇ ਘਰ ਪਸ਼ੂ ਰਹਿੰਦਾ ਆਪਾਂ ਦੇ ਵੀਰ ਜੀ ਭਾਵੇਂ ਵੱਛਾ ਹੋਵੇ ਭਾਵੇਂ ਕੱਟਾ ਹੋਵੇ, ਆਪਾਂ ਦੇ ਦੁੱਧ ਪਿਆਉਣਾ ਹੀ ਪਿਆਉਣਾ ਵਾ।
ਸੋਚ ਆ ਜੀ ਵੇਖੋ, ਉਹ ਫਿਰ ਸੜਕਾਂ ਤੇ ਤੋਰ ਦਿੰਦੇ ਆ। ਹਾਂ ਹਾਂ ਬਿਲਕੁਲ ਜੀ।
ਕਈ ਅਗਲੇ ਦੀ ਮਰਜ਼ੀ ਪਿਆਵੇ ਨਾ ਪਿਆਵੇ, ਉਹ ਆਪਣੀ ਸਿਰਦਰਦੀ ਨਹੀਂ ਵੀਰ ਜੀ ਹੈਗੀ।
ਹਾਂ ਹਨਾ, ਹੁਣ ਦੁੱਧ ਕਿੰਨਾ ਚਵਾ ਦਾਂਗੇ ਇਹਦੇ ਥੱਲੋਂ?
ਦੁੱਧ ਅੱਠ ਕਿਲੋ ਵੀਰ ਜੀ ਨੈਟ ਦੁੱਧ ਚਵਾ ਦਾਂਗੇ।
ਅੱਠ ਕਿਲੋ ਦੋਸਤੋ ਨੈਟ ਦੁੱਧ ਆ, ਪੰਦਰਾਂ ਦਿਨਾਂ ਦੀ ਜਸਟ ਵੀਰਾਂ ਦਾ ਵੀ ਸੂਈ ਆ।
ਹਾਂਜੀ, ਅੱਜ ਹੀ ਆਪਾਂ ਲਿਆਂਦੀ ਆ, ਕੱਲ ਵੀ ਉਹਨਾਂ ਘਰੋਂ ਚਾਰ ਕਿਲੋ ਦੁੱਧ ਚੋਇਆ ਵਾ ਤੇ ਸਵੇਰੇ ਵੀ ਚਾਰ ਕਿਲੋ ਦੁੱਧ ਚੋ ਕੇ ਲਿਆਂਦੀ ਵੀਰ ਜੀ।
ਤੇ ਅੱਛਾ ਜੀ, ਲਿਆਓ ਖੋਲ ਕੇ ਤੋਰੀਏ ਜੀ।
ਹਾਂਜੀ,
ਲਓ ਵੀ ਚਾਰ ਕਿਲੋ ਦੋਸਤੋ, ਅੱਜ ਸਵੇਰ ਚਾਰ ਕਿਲੋ ਚੋਇਆ, ਕੱਲ ਰਾਤ।
ਹਾਂ, ਚਾਰ ਕਿਲੋ ਰਾਤੀ ਅੱਠ ਕਿਲੋ ਨੈਟ ਦੁੱਧ ਹੋ ਗਿਆ। ਆਪਾਂ ਜਿੱਥੋਂ ਵੀ ਡੰਗਰ ਲਈਦਾ ਵੀਰ ਜੀ ਲੀਟਰ ਮਾਰ ਕੇ ਦੁੱਧ ਲਈਦਾ, ਉਦਾਂ ਨਹੀਂ ਆਪਾਂ ਡੰਗਰ ਲੈਂਦੇ, ਕਿਉਂਕਿ ਆਪਾਂ ਫਿਰ ਜਲਦੀ ਵੀਡੀਓ ਪਾਉਣੀ ਹੁੰਦੀ ਨਾ, ਆਪਾਂ ਘਰੇ ਘੱਟ ਹੀ ਸਾਂਭੀ ਦੇ ਵਿੱਚ ਜੀ।
ਠੀਕ ਆ ਜੀ। ਲਓ ਵੀ ਤੇ ਅੱਠ ਕਿਲੋ ਧਾਰਾਂ ਜਿਹੜੀਆਂ ਇਸ ਝੋਟੀ ਦੇ ਥੱਲੇ। ਕੱਲ ਦੋਸਤੋ ਸ਼ਾਮ ਨੂੰ ਇਹਦੀ ਚਵਾਈ ਹੋਈ ਸੀ ਤੇ ਅੱਜ ਮਾਰਨਿੰਗ ਘਰੇ ਵੀ ਕੀਤੀ ਆ ਬਾਈ ਨਿਸ਼ਾਨ ਨੇ। ਹਜੇ ਅੱਜ ਜਿਹੜੀ ਬਿਲਕੁਲ ਤੀਜੇ ਡੰਗ ਦੀ ਇਹਨਾਂ ਆਪਣੇ ਹੱਥੀਂ ਜਿਹੜੀ ਚਵਾਈ ਕਰਨੀ ਆ, ਠੀਕ ਆ। ਤੇ ਪਰ ਫਿਰ ਵੀ ਅੱਗੋਂ ਕੋਈ ਵੀਰ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਅੱਠ ਕਿਲੋ ਧਾਰਾਂ ਇਹਦੇ ਥੱਲੇ ਹਾਜ਼ਰ। ਹਾਈਟ ਇਸ ਝੋਟੀ ਦੀ ਜਿਹੜੀ ਆ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰੇ, ਮੀਡੀਅਮ ਹਾਈਟ ਦੀ ਆ, ਨਵੀਂ ਝੋਟੀ ਆ, ਬਿਲਕੁਲ ਲਵੀ ਜੀ ਆ, ਠੀਕ ਆ ਜੀ। ਤੇ ਬਾਕੀ ਕੱਦ ਕਾਠ ਤੁਹਾਨੂੰ ਦੱਸਤਾ, ਬਾਕੀ ਮਗਰ ਜਿਹੜਾ ਬੱਚਾ ਕੱਟੀ ਆ ਫੀਮੇਲ ਕਾਫ। ਲਓ ਜੀ, ਬਾਕੀ ਚੁਆਪ ਸਮਾ ਓਕੇ।
ਚਵਾ ਚਵੂ ਇੱਕ ਨੰਬਰ ਵੀਰ ਜੀ, ਗਾੜਲੇ ਗਾੜ ਬਰਾਬਰ ਆ, ਮਗਰਲੇ ਮਗਰ ਬਰਾਬਰ ਆ।
ਲਓ ਜੀ,
ਹਾਂਜੀ, ਲੇਵਾ ਲੂਆ ਸਾਫ ਆ, ਪੂਰਾ ਗੋਲ ਆ ਇਹਦਾ।
ਹੂੰ ਲਓ ਜੀ। ਸੋ ਲੇਵਾ ਹਵਾਨਾ ਜਿਹੜਾ ਦੋਸਤੋ ਆ ਤੁਸੀਂ ਦੇਖ ਲਓ, ਠੀਕ ਆ। ਆਹ ਕਰੋ ਚੈੱਕ, ਠੀਕ ਆ। ਉਹ ਮਗਰਲੇ ਥੋੜੇ ਸਾਈਜ਼ ਵਿੱਚ ਮੋਟੇ ਥਣ ਨਾ, ਠੀਕ ਆ।
ਹਾਂਜੀ,
ਚਵਾਈ ਚੁਬਈ ਐਨ ਪੋਲੀ,
ਹਾਂ, ਪੋਲੀ ਪੋਲੀ ਵੀਰ ਜੀ, ਕੋਈ ਭੂਰ ਛਿੱਟਾ ਨਹੀਂ। ਜੇ ਹੁੰਦਾ ਵੀ ਆਪਾਂ ਪਹਿਲਾਂ ਹੀ ਦੱਸ ਦਈਦਾ ਵੀਰ ਜੀ ਇਸ ਥਾਂ 'ਚ ਭੂਰ ਛਿੱਟਾ ਜਾਂ ਵੱਧ ਘੱਟ ਆ।
ਠੀਕ ਆ।
ਇਹ ਆਪਣੀ ਅੱਗੇ ਵੀ ਤਸੱਲੀ ਆ ਪੂਰੀ, ਕਿਉਂਕਿ ਗਾਹਕ ਨੇ ਦੂਰੋਂ ਆਉਂਦਾ ਨਾ ਚੱਲ ਕੇ, ਤੇ ਜੇ ਉਹਨੂੰ ਪਸੰਦ ਆਵੇ ਜੋ ਵੀ ਆਪਾਂ ਗੱਲਾਂ ਕਹੀਆਂ ਵਾ, ਜੇ ਆਪਣੀਆਂ ਗੱਲਾਂ ਤੇ ਮਤਲਬ ਪਸੰਦ ਆ ਉਹਨੂੰ ਡੰਗਰ ਤੇ ਫੇਰ ਲੈ ਸਕਦਾ ਵਾ।
ਆ ਬਿਲਕੁਲ।
ਹਾਂਜੀ ਵੀਰ ਜੀ।
ਤੇ ਨਿਸ਼ਾਨੇ ਦਾ ਫਿਰ ਕੀ ਲੈਣ ਦੇਣਾ ਅੱਜ?
ਵੀਰ ਜੀ ਇਹਦਾ ਛਿਆਹਠ ਹਜ਼ਾਰ ਵੀਰ ਜੀ ਲੈਣ ਦੇਣਾ।
ਛਿਆਹਠ ਹਜ਼ਾਰ।
ਹਾਂਜੀ,
ਲਓ ਜੀ, ਛਿਆਹਠ ਹਜ਼ਾਰ ਦੋਸਤੋ ਇਸ ਝੋਟੀ ਦੀ ਮੰਗ ਆ, ਡਿਮਾਂਡ ਆ। ਤੇ ਮਗਰ ਕੱਟੀ ਆ, ਮੇਰਾ ਭਰਾ ਜਿੰਨੇ ਖਰੀਦਣੀ ਆ ਆਪਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ।
ਅੱਖਾਂ ਤੋਂ ਤਾਂ ਬਿੱਲੀਆਂ, ਬਾਕੀ ਸਾਰੀ ਕਾਲੀ ਆ, ਮਾੜੀ ਪੂਛ ਚਿੱਟੀ ਆ।
ਤੇ ਚਲੋ ਕ੍ਰੋਸ ਜਿਹਦੇ ਵਿੱਚ ਆ, ਚਲੋ ਜਿੱਦਾਂ ਵੀ ਆ, ਸੋਹਣੀ ਆ ਝੋਟੀ ਤੇ ਬਹੁਤ ਵਧੀਆ ਦੋਸਤੋ।
ਹਾਂਜੀ
ਅੱਗੇ ਕੋਈ ਚੰਗੀ ਸੇਵਾ ਤੇ ਬੇਸ਼ੱਕ ਅੱਠ ਤੁਸੀਂ ਇੱਥੇ ਚੋਕ ਲੈ ਜਾਓਗੇ, ਚਾਹੇ ਅੱਗੇ ਕੋਈ ਚੰਗੀ ਸੇਵਾ ਤੇ ਨੌ ਚੋਲਿਓ, ਸਾਢੇ ਨੌ ਚੋਲਿਓ, ਜਿੰਨੀ ਵੀ ਬਿਲਕੁਲ ਇਸ ਦੀ ਬਿਲਕੁਲ ਵਿੱਚ ਗੁਣ ਹੈਗਾ ਦੁੱਧ ਅੱਗੇ ਵਧਣ ਦਾ, ਉਹਨਾਂ ਜ਼ਰੂਰ ਕਰ ਜੂਗੀ, ਠੀਕ ਆ। ਇਹ ਪਸ਼ੂ ਅੱਜ ਚਾਰ ਸੀ ਆਪਣੇ ਕੋਲ।
ਹਾਂਜੀ ਵੀਰ ਜੀ।
ਤੇ ਨਿਸ਼ਾਨ ਬੋਲ ਦਿਓ ਨੰਬਰ ਭਰਾ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਇਹ ਸਨ ਵੀਰ ਨਿਸ਼ਾਨ ਸਿੰਘ, ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।